ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਚਾਰ ਝੋਟੀਆਂ ਵਿਖਾਲਦੇ ਆਂ। ਇੱਕ ਵੈੜ ਆ, ਇੱਕ ਵੀਰ ਜੀ ਨੀਲੀ ਰਾਵੀ ਦਾ ਤੋਹਫਾ ਆ, ਉਹ ਤੁਹਾਨੂੰ ਐਂਡ ਤੇ ਵਿਖਾਲਦੇ ਆਂ। ਚੰਗੀਆਂ ਝੋਟੀਆਂ ਵੀਰ ਲੈ ਕੇ ਆਇਆ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਕੀ ਹਾਲ ਚਾਲ ਵੀਰ ਜੀ?
ਵਧੀਆ ਵਧੀਆ ਵੀਰ ਜੀ, ਠੀਕ ਠਾਕ ਜੀ।
ਵਧੀਆ ਜੀ। ਨਾਂ ਦੱਸ ਦਿਓ ਆਪਣਾ ਵੀਰ ਜੀ।
ਨਾ ਵੀਰ ਜੀ ਆਪਣਾ ਗਗਨਦੀਪ ਸਿੰਘ, ਪਿੰਡ ਝੰਜੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਤੇ ਅੰਮ੍ਰਿਤਸਰ ਸਾਨੂੰ ਲਾਗੇ ਜੀ।
ਠੀਕ ਹੈ ਜੀ।
ਠੀਕ ਹੈ ਜੀ। ਅੱਜ ਤੁਹਾਨੂੰ ਪਿਓਰ ਝੋਟੀ ਵਿਖਾਵਾਂਗੇ ਮੋਹਰਾ 'ਚ।
ਠੀਕ ਹੈ ਜੀ।
ਇਹ ਹੈਗੀ ਜੀ ਵੀਰ ਜੀ ਛੇ ਮਹੀਨਿਆਂ ਦੀ ਗੱਭਣ ਤੇ ਅੱਠ ਕਿਲੋ ਦੁੱਧ।
ਹਾਂਜੀ, ਠੀਕ ਹੈ ਜੀ।
ਆਹ ਵੇਖੋ, ਸਿੰਗੀ ਸੁੰਗੀ ਆ ਨਿੱਕੀ।
ਬਿਲਕੁਲ ਜੀ। ਵੇਖੋ ਵੀਰ ਜੀ, ਵੱਡੀ ਝੋਟੀ ਆ, ਸਿੰਗ ਦੀ ਕੁਆਲਿਟੀ ਬਹੁਤ ਸ਼ਾਨਦਾਰ ਆ।
ਹਾਂ, ਉਹ ਆ ਉਧਰ ਦੀ ਹਰਿਆਣੇ ਦੀ ਕੱਟੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਖੋਲੋ ਵੀਰ ਜੀ, ਖੋਲੋ।
ਨਾ ਵਾਲ ਵੀ ਬੜੇ ਵਾਲ
ਵੇਖੋ ਵੀਰ ਜੀ, ਵੱਡੀ ਝੋਟੀ ਆ, ਕੱਦ ਕਾਠ ਫੁੱਲ ਆ, ਲੰਮੀ ਬੇਲ, ਸਿੰਗ ਦੀ ਕੁਆਲਿਟੀ ਬਹੁਤ ਸ਼ਾਨਦਾਰ ਆ, ਸਿੰਗਲ ਹੱਡੀ ਆ ਜੀ।
ਐ ਵੀਰ ਜੀ ਫੁੱਲ ਵੇਖੋ, ਆਹ ਵੇਖੋ, ਵੱਡਾ ਫੁੱਲ ਵੱਡਾ ਕੱਦ ਜੀ।
ਬਿਲਕੁਲ ਜੀ, ਬਿਲਕੁਲ ਜੀ।
ਠੀਕ ਹੈ ਜੀ। ਇਸ ਟਾਈਮ ਦੁੱਧ ਹੈਗਾ ਵਾ ਸੱਤ ਕਿਲੋ ਹਜੇ, ਅੱਠ ਕਿਲੋ ਹਜੇ ਦੁੱਧ ਤੇ ਪੂਰੇ ਛੇ ਮਹੀਨੇ ਦੀ ਗੱਭਣ ਜੋ।
ਚੰਗੇ ਰਿਕਾਰਡ ਵਾਲੀ ਵੀਰ ਜੀ ਝੋਟੀ ਦੀ। ਅੱਛਾ ਜੀ, ਛੇ ਮਹੀਨਿਆਂ ਦੀ ਗੱਭਣ।
ਹਾਂਜੀ, ਪੰਦਰਾਂ ਸੋਲਾਂ ਕਿਲੋ ਝੋਟੀ ਨੇ ਦੁੱਧ ਚਵਾਇਆ ਵਾ ਪਹਿਲੇ ਸੂਏ, ਐਤਕਾ ਦੂਜਾ ਸੂਆ ਸੂਈ ਮੈਂ ਐਨੂੰ ਸਿੱਧੀ ਤੋਰਦੀ।
ਅੱਛਾ ਜੀ। ਐਨ ਤੋਰਿਓ ਮਾੜੀ ਵੀਰ ਜੀ, ਤੋਰੋ। ਹਾਂਜੀ, ਐਨ ਤੋਰ ਦੋ। ਵੇਖੋ ਵੀਰ ਜੀ, ਚੰਗੀ ਝੋਟੀ ਆ, ਦੁੱਧ ਵੀ ਚੰਗਾ ਦੱਸਦਾ ਵੀਰ।
ਹਾਂਜੀ
ਛੇ ਮਹੀਨੇ ਦੀ ਗੱਭਣ ਵੀਰ ਦੱਸਿਆ, ਛੇ ਮਹੀਨੇ ਦੀ ਗੱਭਣ ਆ।
ਹਾਂਜੀ, ਛੇ ਮਹੀਨੇ ਦੀ ਗੱਭਣ, ਚੈੱਕ ਕਰਾ ਕੇ ਤਸੱਲੀ ਨਾ ਖੜੇ। ਪਹਾੜੇ ਤੇ ਮਿਲਦੀ, ਠੰਡੀ ਬੜੀ।
ਠੀਕ। ਅੱਛਾ, ਪਹਾੜੇ ਤੇ।
ਹਾਂਜੀ ਹਾਂਜੀ, ਪਹਾੜੇ ਤੇ ਐ ਠੰਡੀ ਉਹਦਾ ਕਰਮਾ।
ਬਿਲਕੁਲ ਠੀਕ ਹੈ ਜੀ।
ਹਾਂਜੀ
ਚੈੱਕ ਕਰੋ ਵੀਰ ਜੀ, ਚੰਗੀ ਝੋਟੀ ਆ। ਵੀਰ ਜੀ, ਸੱਜਰ ਦਾ ਤਾਜੀ ਨੇ ਕਿੰਨਾ ਕੁ ਦੁੱਧ ਚਵਾਇਆ ਨੇ?
ਵੀਰ ਜੀ, ਪਹਿਲਾਂ ਨੇ ਚਵਾਇਆ ਪੰਦਰਾਂ ਸੋਲਾਂ ਕਿਲੋ ਦੁੱਧ।
ਪੰਦਰਾਂ ਸੋਲਾਂ ਕਿਲੋ ਦੀ ਚਵਾਈ ਕਰਾ ਗਈ ਹੈ ਨਾ ਜੀ?
ਹਾਂਜੀ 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 ਹਾਂਜੀ।
ਠੀਕ ਹੈ ਜੀ।
ਐਤਕਾ ਝੋਟੀ ਮਤਲਬ ਦੂਜੇ ਸੂਏ ਫੇਰ ਸੋਲਾਂ ਸਤਾਰਾਂ ਕਿਲੋ ਚਵਾਊਗੀ ਦੁੱਧ ਚੰਗੀ ਸੇਵਾ।
ਅੱਛਾ ਜੀ।
ਇਹਦਾ ਮੁੱਲ ਵੀ ਜੇ ਭਾਵੇਂ ਲੱਖ ਕਰੀ ਜਾਓ, ਅੱਸੀ ਹਜ਼ਾਰ ਦੀਆਂ ਆਣਾ ਦੇ ਦਾਂਗੇ, ਦੇ ਦਾਂਗੇ ਅੱਸੀ ਹਜ਼ਾਰ ਦੀ।
ਹਾਂਜੀ, ਅੱਸੀ ਹਜ਼ਾਰ ਦੀ। ਠੀਕ ਹੈ ਜੀ, ਜਾਇਜ਼ ਮੁੱਲ ਆ ਜੀ ਤੁਹਾਡਾ।
ਕੋਈ ਆਓ ਮਾਨਦਾਨ ਕਰ ਦਾਂਗੇ ਥੋੜਾ ਬਹੁਤਾ।
ਬਾਕੀ ਕੋਈ ਵੀਰ ਦੂਰੋਂ ਚੱਲ ਕੇ ਆਊਗਾ, ਮਾਨਤਾਨ ਕਰਿਓ ਹੈ ਨਾ ਜੀ।
ਹਾਂਜੀ ਹਾਂਜੀ, ਫੁੱਲ ਵੱਡੀ ਝੋਟੀ, ਫੁੱਲ ਵੱਡੀ।
ਬਿਲਕੁਲ ਜੀ। ਬਾਕੀ ਸਾਰੇ ਵੀਰਾਂ ਨੂੰ ਇਹੋ ਬੇਨਤੀ ਹੈ ਕਿ ਵੀਰ ਜੀ ਤੁਸੀਂ ਇੱਕ ਟਾਈਮ ਫੋਨ ਜ਼ਰੂਰ ਲਾ ਕੇ ਪੁੱਛੋ, ਵੀਰ ਨੇ ਪਾਣੀ ਕਿੱਥੇ ਦੇ ਦੇਣੀ ਆ। ਜਾਇਜ਼ ਹੀ ਮੁੱਲ ਕਰਤਾ, ਉਦਾਂ ਵੀ ਅੱਸੀ ਹਜ਼ਾਰ ਦੀ ਵੀਰ ਕਹਿੰਦਾ ਝੋਟੀ ਦੇ ਦਾਂਗੇ।
ਹਾਂਜੀ ਦੇ ਦੇਣੀ ਵੀਰ ਜੀ ਝੋਟੀ ਅੱਸੀ ਹਜ਼ਾਰ ਦੇ ਦੇਣੀ।
ਵੱਡੀ ਝੋਟੀ ਆ ਜੀ, ਕੋਈ ਵੀਰ ਚੱਲ ਕੇ ਆਊਗਾ ਪਸੰਦ ਜ਼ਰੂਰ ਆਊਗੀ।
ਹਾਂਜੀ ਹਾਂਜੀ। ਆਹ ਵੇ ਜੀ ਦੂਜਾ ਸੂਆ ਝੋਟੀ ਜੇ, ਮੂੰਹੋਂ ਛਿੱਗੀ।
ਦੂਜਾ ਸੂਆ।
ਹਾਂਜੀ ਹਾਂਜੀ, ਹੁਣ ਫੁੱਲ ਤਿਆਰ ਹੈ ਟਾਈਮ, ਇੱਕ ਦੋ ਦਿਨ ਹੀ ਖੜੂਗੀ।
ਅੱਛਾ ਜੀ, ਇੱਕ ਦੋ ਦਿਨ ਬਾਕੀ।
ਖੋਲ ਮੇਰਾ ਵੀਰ,
ਖੋਲੋ ਵੀਰ ਜੀ, ਤੋਰ ਦੋ।
ਤੋਰ ਧਿਆਨ ਨਾਲ।
ਵੇਖੋ ਵੀਰ ਜੀ, ਇਹ ਵੀ ਚੰਗੀ ਝੋਟੀ ਆ, ਫੁੱਲ ਰਾਜੀ ਆ।
ਹਾਂਜੀ, ਥਣ ਵੇਖੋ ਕਿੱਡਾ ਸੋਹਣਾ ਸੁੰਗਾ ਥਣ ਲੱਗਾ, ਬਹੁਤ ਸੋਹਣਾ।
ਬਿਲਕੁਲ ਜੀ,
ਹਾਂਜੀ ਹਾਂਜੀ
ਚੰਗੀ ਆ ਜੀ। ਪਿੱਠ ਪੁੜੇ ਦੀ ਬਹੁਤ ਸ਼ਾਨਦਾਰ ਆ, ਪਲੀ ਜੁੜੀ ਆ ਜੀ, ਲੇਵੇ ਦੀ ਕੁਆਲਿਟੀ ਬਹੁਤ ਸ਼ਾਨਦਾਰ ਆ। ਤੋਰ ਦੋ ਜੀ, ਤੋਰ ਦੋ। ਲੈ ਵੀਰ ਜੀ, ਕਿੰਨਾ ਦੁੱਧ ਚਵਾਜੂ ਝੋਟੀ?
ਦੁੱਧ ਵਿੱਚ ਪੰਦਰਾਂ ਸੋਲਾਂ ਕਿਲੋ ਝੋਟੀ ਚਵਾਊਗੀ, ਜਿੱਦਾਂ ਦਾ ਥਾਣ ਤੇ ਲੇਵਾ ਲੱਗਾ, ਕੋਈ ਡੇਢ ਡੇਢ ਲੱਖ ਵਾਲੀ ਝੋਟੀਆਂ ਵਾਲਾ ਲੇਵਾ ਲੱਗਾ ਇਹਨੂੰ, ਠੀਕ ਨੀ?
ਹਾਂਜੀ, ਬਿਲਕੁਲ ਬਿਲਕੁਲ ਵੀਰ ਜੀ।
ਤੇ ਬਾਕੀ ਇਹ ਝੋਟੀ ਦਾ ਮੁੱਲ ਭਾਵੇਂ ਸਵਾ ਕਰੀ ਜਾਈਏ, ਭਾਵੇਂ ਇੱਕ ਤੀਹ ਕਰੀ ਜਾਈਏ, ਇੱਕ ਵੀਹ ਦੀ, ਇੱਕ ਪੰਦਰਾਂ ਦੀ ਹਾਂ ਨਾ ਝੋਟੀ ਦੇਣੀ ਆ।
ਹਾਂ, ਇੱਕ ਪੰਦਰਾਂ ਦੀ।
ਹਾਂਜੀ, ਹਾਂ ਨਾ ਝੋਟੀ ਇੱਕ ਪੰਦਰਾਂ ਦੇਣੀ, ਕੋਈ ਛੋਟ ਛੱਪਾ ਮਾੜਾ ਮੋਟਾ ਕਰਾਂਗੇ, ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਹੁਣ ਆ ਗਈ ਉਹ ਤੀਜੇ ਨੰਬਰ ਤੇ ਨੀਲੀ ਰਾਵੀ।
ਅੱਛਾ ਜੀ, ਆ ਵੀਰ ਜੀ ਤੋਹਫਾ ਕਿੱਥੋਂ ਕੱਢ ਲਿਆਂਦਾ?
ਹਾਂਜੀ, ਇਹ ਵੀ ਜੀ ਪਿਓਰ ਨੀਲੀ ਰਾਵੀ, ਦੋਵਾਂ ਬੰਨੇ ਚੱਡੇ ਦੇ ਚਟਾ ਗਿਆ ਤੇ ਪੈਰ ਵੀ ਧੋਤੇ ਜੋ, ਤੇ ਕੱਟ ਕੁੱਟ ਦਾ ਸਾਰਾ ਨਿਸ਼ਾਨ ਆ ਮਹੀਂ ਦੇ, ਟੇਢੇ ਕੱਟ ਵਾਲੀ।
ਬਿਲਕੁਲ ਜੀ, ਬਿਲਕੁਲ ਜੀ। ਟੇਢੇ ਕੱਟ ਵਾਲੀ ਆ ਗਈ ਆ। ਤੋਰੋ ਵੀਰ ਜੀ, ਖੋਲੋ। ਵੀਰ ਜੀ, ਕਿੰਨਾ ਕੁ ਰਿਕਾਰਡ ਦੱਸਦੇ ਝੋਟੀ ਦਾ?
ਇਹਨੇ ਵੀ ਜੀ ਪਹਿਲੇ ਸੂਏ ਝੋਟੀ ਨੇ ਚਵਾਇਆ ਬਾਰਾਂ ਤੇਰਾਂ ਕਿਲੋ ਦੁੱਧ, ਆਦਕਾ ਸੇਵਾ ਦੇ ਵੇਖੋ ਕਿੰਨਾ ਚਵਾਉਂਦੀ ਆ, ਚੌਦਾਂ ਪੰਦਰਾਂ ਕਿਲੋ ਚਵਾਊ।
ਇਹ ਪਹਿਲਨ ਹੈ। ਬਿਲਕੁਲ
ਤੁਹਾਨੂੰ ਪਤਾ ਨੀਲੀਆਂ ਦੁੱਧ ਚੰਗਾ ਚਵਾ ਜਾਂਦੀਆਂ।
ਬਿਲਕੁਲ ਵੀਰ ਜੀ, ਬਿਲਕੁਲ।
ਹਾਂਜੀ,
ਤੋਰੋ ਵੀਰ ਜੀ। ਵੇਖੋ ਵੀਰ ਜੀ, ਟੇਢਾ ਕੱਟ ਆ ਗਿਆ, ਸਾਰੀਆਂ ਨਿਸ਼ਾਨੀਆਂ ਪੂਰੀਆਂ ਆ ਗਈਆਂ ਝੋਟੀ ਦੀਆਂ, ਪਤਲਾ ਚੰਮ ਆ ਗਿਆ, ਬਾਕੀ ਲੇਵਾ ਬਿੰਦੀਆਂ ਵਾਲਾ ਆ ਗਿਆ ਵੀਰੇ, ਦੁੱਧ ਵਾਲੀਆਂ ਨਿਸ਼ਾਨੀਆਂ ਪੂਰੀਆਂ ਨੇ, ਪਲ ਜੋਰ ਫੋਲਾ, ਚੰਗੀ ਰਾਜੀ ਆ ਜੀ, ਪਤਲਾ ਚੰਮ ਆ ਗਿਆ। ਕੀ ਕਹਿਣੇ ਝੋਟੀ ਦੇ। ਕਰੋ ਵੀਰ ਜੀ ਦਰਸ਼ਨ। ਬਹੁਤ ਸ਼ਾਨਦਾਰ ਤੋਹਫਾ ਵੀਰ ਲੈ ਕੇ ਆਇਆ। ਟੇਢਾ ਕਾਟਾ, ਸਿੰਗ ਦੀ ਕੁਆਲਿਟੀ ਬਹੁਤ ਸ਼ਾਨਦਾਰ ਆ, ਚੰਗੀ ਝੋਟੀ ਹੈ ਜੀ। ਤੋਰੋ ਵੀਰ ਜੀ, ਤੋਰੋ, ਜਾਣ ਦਿਓ।
ਇਹਦੀ ਆਪਣਾ ਕੁਲਜਿੰਦਰ ਵੀਰ ਵੱਧਰ ਬੜੀ ਝੋਟੀ ਦੀ, ਅਜੇ ਝੋਟੀ ਪੰਜ ਸੱਤ ਦਿਨ ਲੈ ਜਾਊਗੀ, ਬਣੂ ਬੜੀ ਥੱਲੇ ਐ ਬਣੂ ਰੀਝਾਂ ਦੇ ਨਾਲ।
ਬਿਲਕੁਲ ਬਿਲਕੁਲ ਵੀਰ ਜੀ, ਬਿਲਕੁਲ ਬਿਲਕੁਲ ਵੀਰ।
ਇਹ ਝੋਟੀ ਦਾ ਸੁਣਿਆ ਆਪਣਾ ਕੁਲਜਿੰਦਰ ਵੀਰ ਮੁੱਲ ਇਹਦਾ ਇੱਕ ਪੈਂਤੀ ਆ, ਇੱਕ ਤੀਹ ਦੀ ਉਹਨੇ ਸਵਾ ਲੱਖ ਦੀ ਝੋਟੀ ਦੇ ਦਾਂਗੇ।
ਅੱਛਾ ਜੀ, ਸਵਾ ਦੀ।
ਆ ਸਵਾ ਤੋਂ ਮਾਨਦਾਨ ਕਰਦਾ, ਕੋਈ ਫੋਨ ਲਾਵੇ ਮੇਰੇ ਭਰਾ।
ਬਿਲਕੁਲ ਜੀ।
ਹਾਂਜੀ ਹਾਂਜੀ
ਵੇਖੋ ਵੀਰ ਜੀ, ਜਾਇਜ਼ ਹੀ ਮੁੱਲ ਕਰਤਾ ਵੀਰ ਨੇ, ਸਵਾ ਦੀ ਝੋਟੀ ਦੇ ਦਾਂਗੇ। ਵੀਰ ਕਹਿੰਦਾ ਕੱਦ ਫੁੱਲ ਆ, ਵਜਨ ਫੁੱਲ ਆ, ਥਣ ਥੂਣ ਦੀ ਕੁਆਲਿਟੀ ਬਹੁਤ ਸ਼ਾਨਦਾਰ ਆ, ਪਿਓਰ ਨੀਲੀ ਰਾਵੀ ਜਾ ਗਈ ਵੀਰੇ, ਛਿੱਗੀ ਆ।
ਹਾਂਜੀ ਹਾਂ, ਛੇ ਦੰਦ ਮੂੰਹੋਂ, ਛੇ ਦੰਦ ਛਿੱਗੀ ਹੈ ਜੇ ਮੂੰਹੋਂ।
ਬਿਲਕੁਲ ਜੀ, ਜਾਇਜ਼ ਰੇਟ ਆ ਵੀਰ ਜੀ ਕੋਈ ਵੀ।
ਹਾਂਜੀ ਹਾਂਜੀ। ਹੁਣ ਆਹ ਕਿਹੜਾ ਗਾਂ ਵਿਖਾਉਂਦੇ ਆ, ਇਹ ਤਿਆਰ ਹੈ ਵੱਛੀ ਸੂਣ ਵਾਲੀ।
ਅੱਛਾ ਜੀ, ਇਹ ਕਿੰਨਾ ਟਾਈਮ ਲੈ ਜੀ ਵੀਰ ਜੀ?
ਹਾਂਜੀ, ਇਹ ਲੈ ਜਾਓ ਇਹ ਪੰਜ ਸੱਤ ਦਿਨ ਵੱਛੀ, ਉਹਦੇ ਮਗਰ ਬੜੀ ਰਹੀ।
ਪੰਜ ਸੱਤ ਦਿਨ।
ਇਹਦਾ ਵੀ ਨਿਗਾਹ ਜਾਈਏ ਮੁੱਲ।
ਬਿਲਕੁਲ। ਥਣ ਚੈੱਕ ਕਰੋ ਵੀਰ ਜੀ,
ਥਣ ਬਹੁਤ ਸੋਹਣਾ ਲੱਗਾ, ਥਣ ਬਹੁਤ ਸੋਹਣਾ ਲੱਗਾ ਵੱਛੀ ਨੂੰ।
ਥਣ ਤੇ ਸੂੰਬਾ ਥਣ ਹੀ ਲੱਗ ਗਿਆ ਹਨਾ, ਚੰਗਾ ਥਣ ਲੱਗ ਗਿਆ, ਚਵਾਈ ਵਾਲਾ ਇੱਕ ਨੰਬਰ।
ਹਾਂਜੀ ਹਾਂਜੀ, ਚੰਗਾ ਥਣ ਲੱਗਾ। ਹਾਂਜੀ, ਚਾਰੂ ਬੜੀ ਫਿਰ।
ਬਿਲਕੁਲ ਜੀ। ਵੇਖੋ ਵੀਰ ਜੀ, ਚੰਗੀ ਵੈੜ ਆ, ਚਮਕ ਫੁੱਲ ਆ, ਰਾਜੀ ਫੁੱਲ ਆ, ਥਣ ਥੁਣ ਬਹੁਤ ਸ਼ਾਨਦਾਰ ਲੱਗਿਆ। ਠੀਕ ਹੈ, ਲੈ ਵੀਰ ਜੀ, ਲੈ ਲੈ ਜੀ।
ਹੈਲੋ, ਹਾਂਜੀ, ਮੈਂ ਕਰਦਾ ਫੋਨ, ਵੀਡੀਓ ਬਣਾਉਣੀ। ਵੀਰ ਜੀ ਠੰਡੀ ਸੀਲ ਆ?
ਬੜੀ ਠੰਡੀ ਵੀਰ ਆ, ਵੇਖੀ ਹੁਣੇ ਮੁੰਡਾ ਦਾ ਆਪਣਾ ਬੰਨ ਕੇ ਥੱਲੇ ਮਾਲਾ ਹੱਥ ਮਾਰੂਗਾ, ਪੂਰੀ ਠੰਡੀ।
ਅੱਛਾ, ਇਹ ਕਿੰਨਾ ਕੁ ਦੁੱਧ ਚਵਾਜੂ ਵੀਰ ਜੀ?
ਹਾਂ, ਇਹ ਦੁੱਧ ਵੀ ਜੀ ਅਸੀਂ ਬਹੁਤਾ ਨਹੀਂ ਕਹਿੰਦੇ, ਤੇਰਾਂ ਚੌਦਾਂ ਕਿਲੋ ਤਾਂ ਦਊਗੀ ਵੱਛੀ ਹੈ ਕਿ ਇੰਨਾ ਦੁੱਧ ਇਹਨਾਂ ਨੂੰ ਤੁਹਾਨੂੰ ਪਤਾ ਵੱਛੀਆਂ ਨੂੰ ਕੀ ਕਹਿੰਦਾ ਵਾ।
ਬਿਲਕੁਲ ਬਿਲਕੁਲ, ਰਮਾਨ ਨਾਲ। ਬਿਲਕੁਲ ਜੀ ਬਿਲਕੁਲ।
ਬੜੀ ਠੰਡੀ ਵੱਛੀ, ਜਿੱਦਾਂ ਮਰਜ਼ੀ ਥੱਲੇ ਬੈਠਾ ਰਵੇ।
ਵੇਖੋ ਵੀਰ ਜੀ, ਬਰਫੀ ਆ, ਠੰਡੀ ਸੀਲ ਆ, ਦੁੱਧ ਵੀ ਇਹਦਾ ਗਰਮੀਆਂ 'ਚ ਬਹੁਤ ਸ਼ਾਨਦਾਰ ਹੋਣਾ।
ਹਾਂ, ਐ ਪੂਰੀ ਠੰਡੀ। ਹਾਂਜੀ, ਹਾਂ, ਬਹੁਤ ਵਧੀਆ ਦੁੱਧ।
ਕੋਈ ਵੀ ਰਹਿ ਲੈ ਗਿਆ, ਮੱਝ ਲੈ ਗਿਆ, ਇੱਕ ਬਰਾਬਰ ਹਨਾ ਵੀਰ ਜੀ?
ਇਹ ਘਰ ਵਾਲਿਆਂ ਸਾਡੇ ਕੋਲ ਪੈਂਹਠ ਹਜ਼ਾਰ ਰੁਪਈਆ ਮੁੱਲ ਕੀਤਾ ਜੀ ਇਹਦਾ, ਠੀਕ ਨਹੀਂ?
ਬਿਲਕੁਲ ਜੀ।
ਅਸੀਂ ਪੂਰੀ ਲੰਮੀ ਬੇਲ ਦੀ ਆ, ਤੇ ਅਸੀਂ ਇਹ ਵੱਛੀ ਪੰਜਾਹ ਵੀ ਨਹੀਂ ਮੁੱਲ ਕਰਨਾ, ਪੰਤਾਲੀ ਹਜ਼ਾਰ ਦੀ ਵੱਛੀ ਦੇਣੀ ਆ।
ਵੀਰ ਜੀ ਰਾਜੀ ਫੁੱਲ ਆ, ਲੰਮੀ ਬੇਲ ਆ, ਪੂਰੀਆਂ ਨਿਸ਼ਾਨੀਆਂ ਦੁੱਧ ਵਾਲੀਆਂ ਵੀ ਹੈਗੀਆਂ ਥਣ ਭਾਂਡੇ ਤੋਂ। ਪੰਤਾਲੀ ਹਜ਼ਾਰ ਦੀ?
ਹਾਂਜੀ, ਪੰਤਾਲੀ ਹਜ਼ਾਰ ਦੇ ਦਾਂਗੇ, ਕੋਈ ਛੋਟ ਥੋੜੀ ਬਹੁਤੀ ਵਿੱਚੋਂ ਕਰ ਦਾਂਗੇ,
ਬਿਲਕੁਲ ਜੀ, ਜਾਇਜ਼ ਮੁੱਲ ਹੁੰਦਾ ਤੁਹਾਡਾ ਵੀਰ ਜੀ, ਜਾਇਜ਼ ਮੁੱਲ ਆ ਜੀ।
ਬਿਲਕੁਲ ਜਾਇਜ਼। ਆਹ ਵਿਖਾ ਲਓ ਇੱਕ ਵਾਰੀ ਤੋਕੜ ਗੱਭਣ ਫੇਰ ਝੋਟੀ ਆ, ਵੇਖੋ ਥਣ ਥੁਣ ਕਿੱਡਾ ਸੋਹਣਾ ਕੱਢ ਆਈ ਪਸ਼ੂ।
ਬਿਲਕੁਲ ਜੀ ਬਿਲਕੁਲ
ਇਹ ਦੋਵੇਂ ਟਾਈਮ ਭਾਵੇਂ ਕੋਈ ਚੋ ਕੇ ਤਿੰਨ ਸਾਢੇ ਤਿੰਨ ਕਿਲੋ ਇੱਕ ਟਾਈਮ ਦਾ ਦੁੱਧ ਦਿੰਦੀ ਹੈ।
ਬਿਲਕੁਲ ਜੀ, ਪਹਾੜੇ ਤੇ ਮਿਲਦੀ ਹੈ ਨਾ ਜੀ, ਨਸਲ ਆ ਨਾ ਵੀਰ ਜੀ, ਨਸਲ ਦਾ ਇਹ ਮੁੱਲ ਆ ਹਨਾ ਜੀ।
ਆ ਪਹਾੜੇ ਦੇ ਪਹਾੜੇ ਤੇ ਠੰਡੀ ਆ। ਹਾਂਜੀ ਹਾਂਜੀ, ਨਸਲ ਜਾਤ ਵਾਲੀ ਹੈ। ਹਾਂਜੀ ਹਾਂਜੀ ਹਾਂਜੀ,
ਬਿਲਕੁਲ ਜੀ। ਬਾਕੀ ਸਾਰੇ ਵੀਰਾਂ ਨੂੰ ਇਹੋ ਬੇਨਤੀ ਆ ਕਿ ਵੀਰ ਜੀ ਇੱਕ ਟਾਈਮ ਪਸ਼ੂ ਤੇ ਲਾਗੇ ਜ਼ਰੂਰ ਆਓ, ਆ ਕੇ ਆਪਣੀ ਚਵਾਈ ਕਰੋ, ਪਾਸ ਕਰੋ, ਉਹ ਤੁਹਾਡਾ ਆਪਦਾ ਫਰਜ਼ ਬਣਦਾ ਜੀ।
ਹਾਂ, ਤਸੱਲੀ ਕਰਕੇ ਖੜੋ। ਹਾਂਜੀ ਹਾਂਜੀ, ਵਾਹ ਜੀ ਵਾਹ।
ਬਾਕੀ ਵੀਰ ਜੀ ਨਗੀਨੇ ਲੈ ਕੇ ਆਉਂਦੇ ਆ, ਤੋਹਫੇ ਲਿਆਉਂਦੇ ਆ, ਚੰਗੀਆਂ ਝੋਟੀਆਂ ਹੁੰਦੀਆਂ, ਰਿਕਾਰਡ ਵਾਲੀਆਂ ਝੋਟੀਆਂ ਹੁੰਦੀਆਂ ਆ। ਤੇ ਬਾਕੀ ਨੀਲੀ ਦਾ ਦਰਸ਼ਨ ਕਰ ਲਓ, ਟੇਡਾ ਕਾਟਾ ਕੀ ਕਹਿਣੇ ਆ ਇਹਦੇ ਵੀਰ ਜੀ, ਪਹਿਲੇ ਫੋਨ ਤੇ ਵਿਕੂ ਤੁਹਾਡੀ ਹਨਾ ਜੀ।
ਹਾਂਜੀ ਹਾਂਜੀ, ਨਹੀਂ ਝੋਟੀ ਬਹੁਤ ਸੋਹਣੀ ਆ, ਜਾਇਜ਼ ਹੀ ਆ ਮੁੱਲ, ਬਿਲਕੁਲ ਜਾਇਜ਼।
ਜਾਇਜ਼ ਜਾਇਜ਼ ਰੇਟ ਆ ਤੁਹਾਡੇ। ਕੋਈ ਵੀਰ ਜੋੜਾ ਪਾਊਗਾ ਨਾ ਤੇ ਵੀਰ ਜੀ ਕਰਿਓ ਮਾਨਤਾਨ ਹਨਾ ਜੀ।
ਕਰ ਦਾਂਗੇ ਮਾਨਤਾਨ, ਕਰ ਦਾਂਗੇ ਜੋੜੇ ਦਾ ਕਰ ਦਾਂਗੇ ਮਾਨਤਾਨ,
ਬਿਲਕੁਲ, ਕੋਈ ਵੀਰ ਫੋਨ ਜ਼ਰੂਰ ਲਾਵੇ ਹਨਾ ਜੀ।
ਫੋਨ ਜ਼ਰੂਰ ਲਾਵੇ।
ਬਿਲਕੁਲ ਜੀ, ਹਾਂ
ਬਾਕੀ ਵੀਰ ਜੀ ਆਪਣਾ ਫਤਿਹਗੜ੍ਹ ਚੂੜੀਆਂ ਦੇ ਲਾਗੇ ਅਸੀਂ, ਜ਼ਿਲ੍ਹਾ ਗੁਰਦਾਸਪੁਰ ਆ, ਅੰਮ੍ਰਿਤਸਰ ਨੂੰ ਲਾਗੇ ਆ।
ਹਾਂਜੀ
ਫੋਨ ਨੰਬਰ ਆਪਣਾ ਹੈਗਾ ਅਠਾਨਵੇਂ ਇੱਕ ਸੰਤਾਲੀ ਤਰਤਾਲੀ ਜ਼ੀਰੋ ਸਤਾਨਵੇਂ, ਤੇ ਕੋਈ ਵੀ ਡੰਗਰ ਦਾ ਮੇਰਾ ਵੀ ਫੋਨ ਲਾਵੇ, ਮਾਨਤਾਨ ਕਰ ਦਾਂਗੇ ਫੋਨ।
ਬਿਲਕੁਲ। ਉੱਦਾਂ ਪਸ਼ੂ ਤੁਹਾਡੇ ਕੋਲ ਹੋਰ ਵੀ ਝੋਟੀਆਂ ਹੁੰਦੀਆਂ ਰਹਿੰਦੀਆਂ ਹਨਾ ਕੋਲੇ?
ਝੋਟੀਆਂ ਵੱਡੀਆਂ ਹੁੰਦੀਆਂ, ਤੁਹਾਨੂੰ ਪਤਾ ਉਹ ਫਿਰ ਵੀਡੀਓ ਤਾਂ ਨਹੀਂ ਪਾਈ ਦੀਆਂ, ਕਈ ਸਾਡੇ ਕੋਲ ਵਪਾਰੀ ਖੜਦੇ ਆ ਆਪਣਾ ਵੇਚਣ ਵਾਲੇ, ਤਾਂ ਕਰਕੇ ਨਹੀਂ ਪਾਈ।
ਬਿਲਕੁਲ ਜੀ ਬਿਲਕੁਲ ਜੀ, ਵਪਾਰੀ ਖੜਦੇ। ਹਾਂਜੀ, ਕੋਈ ਵੀਰ ਫੋਨ ਜ਼ਰੂਰ ਲਾਵੇ ਤੁਹਾਨੂੰ ਹਨਾ ਜੀ।
ਹਾਂ ਠੀਕ ਹੈ, ਓਕੇ ਜੀ ਸਰ।
ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।